ਗੋਸ਼ੇਨ ਦੇ ਅੰਦਰ ਜੀਵਨ ਹੈ। ਹਾਲੇਲੂਇਆ। ਤੇ ਅੱਜ ਅਸੀਂ ਆਇਤਾਂ ਦੇ ਨਾਲ ਉਸ ਚੀਜ਼ ਨੂੰ ਜਿਹੜਾ ਆ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੋਸ਼ੇਨ ਨੂੰ ਅਗਰ ਅਸੀਂ ਕਹਿ ਲਈਏ ਇੱਕ ਸੀਕ੍ਰੇਟ ਪਲੇਸ, ਇੱਕ ਗੁਪਤ ਸਥਾਨ, ਤਾਂ ਇਹ ਵੀ ਸ਼ਬਦ ਜਿਹੜਾ ਆ ਗੋਸ਼ੇਨ ਦੇ ਲਈ ਬਹੁਤ ਹੀ ਇੱਕ ਉੱਤਮ ਤੇ ਢੁਕਦਾ ਹੋਇਆ ਸ਼ਬਦ ਆ। ਅਸੀਂ ਦੇਖਦੇ ਆ ਉਤਪਤ ਦੀ ਕਿਤਾਬ, ਉਹਦਾ ਪੰਤਾਲੀ ਨੰਬਰ ਅਧਿਆਏ ਅਧਿਆਏ ਤੇ ਉਹਦੀ ਨੌਂ ਤੋਂ ਗਿਆਰਾਂ ਨੰਬਰ ਆਇਤ ਦੇ ਵਿੱਚ ਅਸੀਂ ਦੇਖਾਂਗੇ। ਉਤਪਤ ਦੀ ਕਿਤਾਬ ਦੇ ਵਿੱਚ ਇੱਥੇ ਲਿਖਿਆ, ਇੱਥੇ ਯੂਸਫ ਜਿਹੜਾ ਆ ਉਹ ਗੱਲ ਕਰ ਰਿਹਾ ਆ, ਕਹਿੰਦਾ ਸ਼ਤਾਬੀ ਕਰੋ ਔਰ ਮੇਰੇ ਪਿਤਾ ਦੇ ਕੋਲ ਜਾਓ ਔਰ ਉਸ ਨੂੰ ਆਖੋ, ਤੇਰਾ ਪੁੱਤਰ ਯੂਸਫ ਇਉਂ ਆਖਦਾ ਹੈ ਕਿ ਪਰਮੇਸ਼ਵਰ ਨੇ ਮੈਨੂੰ ਸਾਰੇ ਮਿਸਰ ਦੇਸ਼ ਦਾ ਮਾਲਕ ਬਣਾ ਦਿੱਤਾ ਹੈ। ਮੇਰੇ ਕੋਲ ਉੱਤਰ ਆਓ, ਢਿੱਲ ਨਾ ਕਰੋ। ਤੁਸੀਂ ਗੋਸ਼ਨ ਦੀ ਧਰਤੀ ਵਿੱਚ ਬਸੇਰਾ ਕਰੋਗੇ ਔਰ ਮੇਰੇ ਨੇੜੇ ਰਹੋਗੇ। ਤੁਸੀਂ ਔਰ ਤੁਹਾਡੇ ਬਾਲ ਬੱਚੇ ਔਰ ਤੁਹਾਡੇ ਬੱਚਿਆਂ ਦੇ ਬੱਚੇ ਔਰ ਤੁਹਾਡੇ ਇੱਜੜ ਔਰ ਤੁਹਾਡੇ ਚਾਹੁਣੇ ਔਰ ਸਭ ਕੁਝ ਜੋ ਤੁਹਾਡਾ ਹੈ, ਔਰ ਉੱਥੇ ਮੈਂ ਤੁਹਾਡੀ ਪਾਲਣਾ ਕਰਾਂਗਾ। ਕਿਉਂ ਜੋ ਅਜੇ ਕਾਲ ਦੇ ਪੰਜ ਵਰੇ ਹੋਰ ਹਨ, ਕਿਤੇ ਇਉਂ ਨਾ ਹੋਵੇ ਕਿ ਤੁਸੀਂ ਔਰ ਤੁਹਾਡਾ ਘਰਾਣਾ ਔਰ ਤੁਹਾਡੇ ਸਾਰੇ ਸੰਗੀ ਕੰਗਾਲ ਹੋ ਜਾਓ। ਇੱਥੇ ਅਸੀਂ ਦੇਖਦੇ ਹਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੂਸਫ ਮਿਸਰ ਦੇ ਵਿੱਚ ਗੁਲਾਮ ਸੀ, ਗੁਲਾਮ ਕਰਕੇ ਉਹਨੂੰ ਵੇਚਿਆ ਗਿਆ ਸੀ। ਪਰ ਜਦੋਂ ਉਹ ਆਪਣੇ ਪਰਮੇਸ਼ਵਰ ਦੀ ਮਹਿਮਾ ਕਰਦਾ ਰਿਹਾ, ਬਰਕਰਾਰ ਰਿਹਾ ਚੰਗੇ ਕੰਮਾਂ ਦੇ ਰਾਹੀਂ, ਆਪਣੀ ਨਿਹਚਾ ਜੋ ਪਰਮੇਸ਼ਵਰ ਦੇ ਉੱਤੇ ਉਹਦੇ ਰਾਹੀਂ, ਤਾਂ ਇੱਕ ਸਮਾਂ ਆਇਆ ਕਿ ਰਾਜੇ ਨੇ ਉਹਨੂੰ ਆਪਣੇ ਬਰਾਬਰ ਦਾ ਅਹੁਦਾ ਦੇ ਦਿੱਤਾ। ਹਾਲੇਲੂਇਆ। ਹੁਣ ਰਾਜੇ ਦੀ ਪ੍ਰੀਤ ਯੂਸਫ ਦੇ ਨਾਲ ਇੰਨੀ ਆ ਕਿ ਜਦੋਂ ਉਹਨੂੰ ਪਤਾ ਲੱਗਾ ਕਿ ਯੂਸਫ ਦੇ ਭਰਾ ਯੂਸਫ ਨੂੰ ਮਿਲਣ ਆਏ, ਕਿਹੜੇ ਭਰਾ? ਜਿਨ੍ਹਾਂ ਨੇ ਯੂਸਫ ਨੂੰ ਮਾਰਿਆ ਸੀ ਤੇ ਖੂਹ ਵਿੱਚ ਸੁੱਟਿਆ ਸੀ, ਉਹ ਭਰਾ ਯੂਸਫ ਨੂੰ ਮਿਲਣ ਵਾਸਤੇ ਆਏ। ਰਾਜੇ ਨੂੰ ਖੁਸ਼ੀ ਹੋਈ। ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਰਾਜਾ ਤੇ ਸੁਣਨ ਵਾਲੇ ਲੋਕ ਜਿਹੜੇ ਉੱਥੇ ਹੋਰ ਲੋਕੀ ਸੀ ਜਿਨ੍ਹਾਂ ਨੂੰ ਪਤਾ ਲੱਗਾ, ਉਹ ਯੂਸਫ ਦੇ ਲਈ ਖੁਸ਼ ਹੋਏ ਕਿ ਯੂਸਫ ਦੇ ਭਰਾ ਉਹਨੂੰ ਮਿਲਣ ਵਾਸਤੇ ਆਏ ਆ। ਤਦ ਯੂਸਫ ਨੇ ਉਹਨਾਂ ਆਪਣੇ ਭਰਾਵਾਂ ਨੂੰ ਕਿਹਾ, ਕਹਿੰਦਾ ਜਾਓ ਜਾਓ, ਕਹਿੰਦਾ ਅਜੇ ਪੰਜ ਸਾਲ ਕਾਲ ਦੇ ਹੋਰ ਆ, ਅਜੇ ਬਿਪਤਾ ਦਾ ਟਾਈਮ ਹੋਰ ਹੈਗਾ ਆ। ਜਾਓ, ਜਾ ਕੇ ਆਪਣਾ ਇੱਜੜ, ਆਪਣਾ ਮਾਲ ਡੰਗਰ, ਆਪਣੇ ਨਿਆਣੇ, ਆਪਣਾ ਸਾਰਾ ਕੁਛ, ਨਾਲੇ ਪਿਤਾ ਨੂੰ ਕਹਿੰਦਾ ਮੇਰੇ ਕੋਲ ਲੈ ਕੇ ਆ ਜਾਓ, ਮੈਂ ਤੁਹਾਨੂੰ ਇੱਥੇ ਗੋਸ਼ਨ ਦੀ ਜ਼ਮੀਨ ਤੇ ਰੱਖਾਂਗਾ। ਹਾਲੇਲੂਇਆ।
ਔਰ ਕਹਿੰਦਾ ਇੱਥੇ, ਕਹਿੰਦਾ ਤੁਸੀਂ ਮੇਰੇ ਨੇੜੇ ਰਹੋਗੇ। ਗੋਸ਼ਨ ਦਾ ਮਤਲਬ ਕੀ ਆ? ਨੇੜੇ ਹੋਣਾ। ਔਰ ਕਹਿੰਦਾ ਇੱਥੇ ਤੁਸੀਂ ਮੇਰੇ ਨੇੜੇ ਰਹੋਗੇ, ਤੁਸੀਂ ਔਰ ਤੁਹਾਡੇ ਬਾਲ ਬੱਚੇ, ਤੇ ਬਾਕੀ ਸਾਰੀਆਂ ਚੀਜ਼ਾਂ ਦਾ ਵੀ ਉਹ ਜ਼ਿਕਰ ਕਰਦਾ ਆ। ਔਰ ਕਹਿੰਦਾ ਉੱਥੇ ਮੈਂ ਤੁਹਾਡੀ ਪਾਲਣਾ ਕਰਾਂਗਾ। ਹਾਲੇਲੂਇਆ, ਵਾਓ। ਕਹਿੰਦਾ ਕਿਤੇ ਏਦਾਂ ਨਾ ਹੋਵੇ ਕਿ ਜੇ ਗੋਸ਼ਨ ਤੋਂ ਬਾਹਰ ਹੋਣ, ਤੁਸੀਂ ਕੰਗਾਲ ਨਾ ਹੋ ਜਾਓ। ਮਤਲਬ ਕਿ ਅਗਰ ਉਹ ਸੁਰੱਖਿਅਤ ਜਗ੍ਹਾ ਤੋਂ ਬਾਹਰ ਹੋਣਗੇ ਤਾਂ ਕੀ ਹੋਊਗਾ? ਕੰਗਾਲ ਹੋ ਜਾਣਗੇ, ਭੁੱਖੇ ਮਰ ਜਾਣਗੇ। ਉਹ ਕਾਲ ਜਿਹੜਾ ਉਸ ਵੇਲੇ ਪਿਆ ਆ, ਜਦੋਂ ਖਾਣ ਨੂੰ ਲੋਕਾਂ ਨੂੰ ਕੁਛ ਨਹੀਂ ਮਿਲ ਰਿਹਾ, ਕਹਿੰਦਾ ਉਸ ਕਾਲ ਦੀ ਚਪੇਟ ਵਿੱਚ ਤੁਸੀਂ ਆ ਜਾਓਗੇ। ਔਰ ਉਹਨੇ ਸੁਨੇਹਾ ਭੇਜਿਆ, ਔਰ ਇਹ ਗੋਸ਼ੇਨ ਦੀ ਜਗ੍ਹਾ ਦੇਣ ਦਾ ਵਾਅਦਾ ਰਾਜੇ ਨੇ ਯੂਸਫ ਨਾਲ ਕੀਤਾ ਕਿ ਤੂੰ ਆਪਣੇ ਪਿਤਾ ਨੂੰ ਤੇ ਆਪਣੇ ਭਰਾਵਾਂ ਨੂੰ ਸੱਦ ਲਾ। ਕਹਿੰਦਾ ਮੈਂ ਉਹਨਾਂ ਨੂੰ ਗੋਸ਼ਨ ਵਾਲਾ ਪਾਸਾ ਜਿਹੜਾ ਆ ਦੇ ਦੂੰਗਾ। ਔਰ ਗੋਸ਼ਨ ਜਗ੍ਹਾ ਜਿਹੜੀ ਬਹੁਤ ਹੀ ਆਸ਼ੀਸ਼ ਪਾਈ ਹੋਈ ਜਗ੍ਹਾ ਹੈ, ਜਿੱਥੇ ਬਰਕਤਾਂ ਹੀ ਬਰਕਤਾਂ ਆ। ਰਾਜੇ ਨੇ ਯੂਸਫ ਦਾ ਫੇਵਰ ਕੀਤਾ ਹੈ ਕਿ ਤੇਰੇ ਪਰਿਵਾਰ ਨੂੰ ਉਹ ਉੱਤਮ ਸਥਾਨ ਦਵਾਂਗਾ ਜਿੱਥੇ ਸੁੱਖ ਸੁਵਿਧਾ ਸਾਰੀ ਹੋਊਗੀ, ਜਿੱਥੇ ਖਾਣ ਪੀਣ ਨੂੰ ਬਹੁਤਾ ਹੀ ਹੋਊਗਾ ਤੇ ਉਹ ਵੱਧਦੇ ਜਾਣਗੇ। ਤੇ ਯੂਸਫ ਨੇ ਫਿਰ ਆਪਣੇ ਭਰਾਵਾਂ ਨੂੰ ਇਹ ਸੁਨੇਹਾ ਦੇ ਕੇ ਆਪਣੇ ਪਿਤਾ ਦੇ ਕੋਲ ਘੱਲਿਆ। ਔਰ ਲਿਖਿਆ ਜਦੋਂ ਉਹਨਾਂ ਨੇ ਵਾਪਸ ਘੱਲਿਆ ਨਾ, ਤੇ ਜਿਹੜੇ ਖੋਤਿਆਂ ਤੇ ਘੋੜਿਆਂ ਤੇ ਉਹ ਆਏ ਸੀ, ਜਿੰਨੇ ਬੋਰੇ ਸੀ ਉਹਨਾਂ ਦੇ ਕੋਲ, ਸਾਰੇ ਜਿਹੜੇ ਸੀ ਉਹ ਸਮਾਨ ਦੇ ਭਰ ਕੇ ਵੱਖ-ਵੱਖ ਚੀਜ਼ਾਂ ਦੇ ਭੇਜੇ। ਤਾਂ ਹੀ ਯਾਕੂਬ ਨੇ ਯਕੀਨ ਕੀਤਾ ਕਿ ਹਾਂ ਵਾਕਈ ਯੂਸਫ ਜਿਹੜਾ ਆ ਜਿੰਦਾ ਆ, ਕਿਉਂਕਿ ਪਹਿਲਾਂ ਉਹਦੇ ਭਰਾਵਾਂ ਨੇ ਕਹਿ ਦਿੱਤਾ ਸੀ ਉਹ ਤਾਂ ਮਰ ਗਿਆ, ਉਹਨੂੰ ਉਹਨੂੰ ਜਿਹੜਾ ਆ ਰਿੱਛ ਖਾ ਗਿਆ, ਭੇੜੀਆ ਖਾ ਗਿਆ ਉਹਨੂੰ। ਇੱਥੇ ਅਸੀਂ ਇੱਕ ਚੀਜ਼ ਦੇਖਦੇ ਆ, ਕਹਿੰਦਾ ਮਾਲ ਡੰਗਰ ਵੀ ਲੈ ਆਓ, ਇੱਜੜ ਵੀ ਲੈ ਆਓ, ਆਪਣੇ ਬੱਚੇ ਵੀ ਲੈ ਆਓ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਆਪ ਤਾਂ ਗੋਸ਼ਨ ਦੇ ਅੰਦਰ ਆ, ਪਰ ਬੱਚੇ ਬਾਹਰ ਆ। ਬੱਚੇ ਗੋਸ਼ਨ ਦੇ ਅੰਦਰ ਨਹੀਂ ਆ, ਮਾਲ ਡੰਗਰ ਗੋਸ਼ਨ ਦੇ ਅੰਦਰ ਨਹੀਂ ਆ, ਮਾਤਾ ਪਿਤਾ ਗੋਸ਼ਨ ਦੇ ਅੰਦਰ ਨਹੀਂ ਆ, ਸਿਰਫ ਉਹ ਆਪ ਹੀ ਆ। ਤੁਸੀਂ ਕੀ ਚਾਹੁੰਦੇ ਆ ਕਿ ਸਿਰਫ ਤੁਸੀਂ ਬਚੇ ਰਹੋ? ਕੀ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਮਾਲ ਡੰਗਰ ਬਚਿਆ ਰਵੇ? ਕੀ ਤੁਸੀਂ ਨਹੀਂ ਚਾਹੁੰਦੇ ਤੁਹਾਡੇ ਆਪਣੇ ਬੱਚੇ, ਪੋਤੇ ਪੋਤੀਆਂ, ਤੁਹਾਡੇ ਸੰਗੀ ਸਾਥੀ ਬਚੇ ਜਾਣ? ਅਗਰ ਤੁਸੀਂ ਚਾਹੁੰਦੇ ਆ ਤਾਂ ਤੁਸੀਂ ਜਿਹਦੇ ਜਿਹਦੇ ਨਾਲ ਪਿਆਰ ਕਰਦੇ ਆ ਉਹਨਾਂ ਨੂੰ ਸੱਦਾ ਭੇਜੋ ਕਿ ਸੰਸਾਰ ਦੇ ਅੰਦਰ ਕਸ਼ਟ ਆ, ਗੋਸ਼ਨ ਦੇ ਅੰਦਰ ਆ ਜਾਓ।
ਇੱਥੇ ਪਰਮੇਸ਼ਵਰ ਤੁਹਾਡੀ ਪਾਲਣਾ ਕਰੇਗਾ ਤੇ ਅਸੀਂ ਇੱਕ ਦੂਜੇ ਦੇ ਨੇੜੇ ਰਹਾਂਗੇ। ਜਦੋਂ ਅਸੀਂ ਸਾਰੇ ਇੱਕ ਲਾਈਨ ਦੇ ਨਹੀਂ ਹੁੰਦੇ, ਸਾਡੇ ਵਿਚਾਰ ਹੋਰ ਹੋ ਜਾਂਦੇ ਆ। ਵਿਚਾਰਾਂ ਦੇ ਹੋਰ ਹੋਣ ਦਾ ਕਰਕੇ ਦੂਰੀਆਂ ਵੱਧ ਜਾਂਦੀਆਂ ਆ, ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ। ਉਹ ਸਾਡੇ ਕੰਮਾਂ ਵਿੱਚ ਨਹੀਂ ਹੁੰਦੇ ਤੇ ਅਸੀਂ ਉਹਨਾਂ ਦੇ ਕੰਮਾਂ ਵਿੱਚ ਨਹੀਂ ਹੁੰਦੇ, ਜਿਹਦਾ ਕਰਕੇ ਫਰਕ ਬਹੁਤ ਵੱਧ ਜਾਂਦੇ ਆ ਤੇ ਅਸੀਂ ਨੇੜੇ ਨਹੀਂ ਹੋ ਪਾਉਂਦੇ। ਪਰ ਜਦੋਂ ਅਸੀਂ ਇੱਕ ਹੀ ਮੱਤ ਦੇ ਹੋ ਜਾਂਦੇ ਆ, ਇੱਕ ਸਮਝ ਦੇ ਹੋ ਜਾਂਦੇ ਆ, ਸਾਡੀਆਂ ਨੇੜਤਾਈਆਂ ਵੱਧਦੀਆਂ ਆ। ਔਰ ਉਹ ਕਿਰਪਾ ਜਿਹੜੀ ਸਾਡੇ ਜੀਵਨ ਵਿੱਚ ਆ, ਫਿਰ ਉਹ ਸਾਡੇ ਖੇਤਾਂ ਤੇ ਵੀ ਆ, ਸਾਡੇ ਬੱਚਿਆਂ ਤੇ ਵੀ ਆ, ਸਾਡੇ ਮਾਲ ਡੰਗਰ ਤੇ ਵੀ ਆ। ਬਹੁਤ ਸਾਰੇ ਲੋਕ ਆ, ਉਹਨਾਂ ਦੇ ਘਰਾਂ ਵਿੱਚ ਮਾਲ ਡੰਗਰ ਦੇ ਉੱਤੇ ਆਸ਼ੀਸ਼ ਨਹੀਂ ਆ। ਉਹਦਾ ਰੀਜ਼ਨ ਕੀ ਆ? ਉਹ ਆਪਣੇ ਮਾਲ ਡੰਗਰ ਦੇ ਲਈ ਪ੍ਰਾਰਥਨਾ ਨਹੀਂ ਕਰਦੇ। ਉਹਨਾਂ ਨੇ ਮਾਲ ਡੰਗਰ ਨੂੰ ਗੋਸ਼ਨ ਚੋਂ ਬਾਹਰ ਰੱਖਿਆ ਆ ਤੇ ਆਪ ਗੋਸ਼ਨ ਚ ਸਿਰਫ ਆਪਣੇ ਲਈ ਪ੍ਰਾਰਥਨਾ ਕਰਦੇ ਆ। ਅਯੂਬ ਗੋਸ਼ਨ ਦੇ ਅੰਦਰ ਸੀ। ਈਵਨ then Ayub ਨੂੰ ਵੀ ਨਹੀਂ ਪਤਾ ਸੀਗਾ ਕਿ ਉਹਦੇ ਦੁਆਲੇ ਇੱਕ ਵਾੜ ਲੱਗੀ ਹੋਈ ਆ। ਉਹਨੂੰ ਸਿਰਫ ਇੰਨਾ ਪਤਾ ਸੀ ਕਿ ਬਲੀਆਂ ਦਿੰਨਾ ਆ ਤਾਂ ਕਰਕੇ ਪ੍ਰਭੂ ਮੈਨੂੰ ਬਚਾਉਂਦੇ ਆ। ਪਰ ਸ਼ੈਤਾਨ ਨੂੰ ਉਹ ਵਾੜ ਲੱਗੀ ਹੋਈ ਨਜ਼ਰ ਆਉਂਦੀ ਸੀ। ਉਹ ਇਨਵਿਜ਼ੀਬਲ ਫੈਂਸ ਸੀਗੀ, ਉਹ ਅਦ੍ਰਿਸ਼ ਸੁਰੱਖਿਆ ਦੀ ਬਾੜੀ ਸੀ ਜਿਹੜੀ ਇਨਸਾਨੀ ਅੱਖਾਂ ਨਾਲ ਨਜ਼ਰ ਨਹੀਂ ਆਉਂਦੀ ਸੀ। ਪਰ ਉਹ ਨਾਸ਼ ਕਰਨ ਵਾਲੀਆਂ ਚੀਜ਼ਾਂ ਜਿਹੜੀਆਂ ਖੱਤਿਆਂ ਦਾ ਨਾਸ਼ ਕਰਨਾ ਚਾਹੁੰਦੀਆਂ ਸੀ, ਜਿਹੜਾ ਉਹਦਾ ਮਾਲ ਡੰਗਰ ਦਾ ਨਾਸ਼ ਕਰਨਾ ਚਾਹੁੰਦੀਆਂ ਸੀ, ਜਿਹੜਾ ਅਯੂਬ ਦਾ ਨਾਸ਼ ਕਰਨਾ ਚਾਹੁੰਦੀਆਂ ਸੀ, ਉਹਨਾਂ ਨੂੰ ਉਹ ਫੈਂਸ, ਉਹ ਸੁਰੱਖਿਆ ਦੀ ਬਾੜੀ ਲੱਗੀ ਹੋਈ ਨਜ਼ਰ ਆਉਂਦੀ ਸੀ। ਤਾਂ ਹੀ ਤਾਂ ਸ਼ੈਤਾਨ ਨੇ ਜਾ ਕੇ ਪਰਮੇਸ਼ਵਰ ਦੇ ਅੱਗੇ ਕਿਹਾ, ਕਹਿੰਦਾ ਤੂੰ ਤਾਂ ਸਭ ਕਾਸੇ ਦੇ ਦੁਆਲੇ ਉਹਦੇ ਆਪਣੀ ਵਾੜੀ ਲਾਈ ਆ, ਮੈਂ ਕਿੱਦਾਂ ਕਹਿੰਦਾ ਉਹਨੂੰ ਛੂ ਸਕਦਾ ਆ? ਤਾਂ ਅਯੂਬ ਦੇ ਦੁਆਲੇ ਇੱਕ ਬਾੜੀ ਸੀ। ਇਹਦਾ ਮਤਲਬ ਅਯੂਬ ਗੋਸ਼ਨ ਦੇ ਅੰਦਰ ਸੀ। ਹਾਲੇਲੂਇਆ। ਜਦੋਂ ਅਸੀਂ ਗੋਸ਼ਨ ਦੇ ਅੰਦਰ ਆ, ਕੋਈ ਨਾਸ਼ ਕਰਨ ਵਾਲੀ ਚੀਜ਼ ਸਾਨੂੰ ਛੂ ਨਹੀਂ ਸਕਦੀ। ਸਾਡੀ ਕਿਸੇ ਵੀ ਚੀਜ਼ ਨੂੰ ਕੋਈ ਵੀ ਨਾਸ਼ ਕਰਨ ਵਾਲੀ ਚੀਜ਼ ਛੂ ਨਹੀਂ ਸਕਦੀ। ਹਾਲੇਲੂਇਆ। ਅਰ ਮਿਸਰ ਵਿੱਚ ਇਜ਼ਰਾਈਲੀ ਕਿੱਦਾਂ ਪਹੁੰਚੇ? ਜਦੋਂ ਯਾਕੂਬ ਯਾਕੂਬ ਦਾ ਨਾਮ ਪਰਮੇਸ਼ਵਰ ਨੇ ਬਦਲ ਕੇ ਇਸਰਾਇਲ ਰੱਖਿਆ ਸੀ।
ਜਦੋਂ ਯਾਕੂਬ ਕਾਲ ਦੇ ਸਮੇਂ ਦੇ ਵਿੱਚ ਆਪਣੇ ਬੇਟੇ ਯੂਸਫ ਦੇ ਕੋਲ ਆਇਆ, ਉਹ ਗੋਸ਼ੇਨ ਦੇ ਵਿੱਚ ਟਿਕਿਆ। ਫਿਰ ਉੱਥੇ ਹੀ ਉਹਦੇ ਪੁੱਤਰ ਉਹਦੇ ਨਾਲ ਟਿਕੇ, ਉਹਦੇ ਜਿੰਨੇ ਸੰਗੀ ਸਾਥੀ ਸੀ, ਜਿੰਨੇ ਵੀ ਉਹਨਾਂ ਦੇ ਨਾਲ ਆਏ, ਕਿਉਂਕਿ ਉਹ ਜਗ੍ਹਾ ਮਲਟੀਪਲਾਈ ਵਾਲੀ ਜਗ੍ਹਾ ਸੀਗੀ। ਉਸ ਜਗ੍ਹਾ ਦੇ ਉੱਤੇ, ਗੋਸ਼ਨ ਦੇ ਉੱਤੇ ਸਰਾਪ ਨਹੀਂ ਆ। ਉੱਥੇ ਉਹ ਵੱਧਦੇ ਗਏ, ਉਹਨਾਂ ਦਾ ਮਾਲ ਡੰਗਰ ਵੱਧਦਾ ਗਿਆ, ਉਹ ਥੋੜੇ ਲੋਕ ਇੱਕ ਵੱਡੀ ਕੌਮ ਬਣ ਗਏ ਤੇ ਉਹ ਇਜ਼ਰਾਈਲੀ ਅਖਵਾਏ। ਹਾਲੇਲੂਇਆ। ਅਰ ਚਾਰ ਸੌ ਤੋਂ ਵੱਧ ਸਾਲ ਉਹ ਉਸ ਗੋਸ਼ਨ ਵਾਲੀ ਜਗ੍ਹਾ ਜਿਹੜੀ ਆ ਉੱਥੇ ਰਹੇ, ਜਿੱਥੇ ਪਰਮੇਸ਼ਵਰ ਨੇ ਉਹਨਾਂ ਦੀ ਪਾਲਣਾ ਪੋਸ਼ਣਾ ਕੀਤੀ। ਹਾਲੇਲੂਇਆ। ਔਰ ਇਹਦੀ ਅਠਾਰਾਂ ਨੰਬਰ ਆਇਤ ਦੇ ਵਿੱਚ ਅਸੀਂ ਦੇਖਦੇ ਹਾਂ, ਅਤੇ ਆਪਣੇ ਪਿਤਾ ਅਤੇ ਆਪਣੇ ਘਰਾਣੇ ਨੂੰ ਲੈ ਕੇ ਮੇਰੇ ਕੋਲ ਆ ਜਾਓ, ਔਰ ਮੈਂ ਤੁਹਾਨੂੰ ਮਿਸਰ ਦੇਸ਼ ਦੇ ਪਦਾਰਥ ਦੇਵਾਂਗਾ ਔਰ ਤੁਸੀਂ ਦੇਸ਼ ਦੀ ਚਿਕਨਾਈ ਖਾਓਗੇ। ਇਹ ਗੱਲ ਮਿਸਰ ਦੇ ਰਾਜੇ ਨੇ ਕਹੀ ਯੂਸਫ ਦੇ ਭਰਾਵਾਂ ਨੂੰ। ਅਗਰ ਅਸੀਂ ਪਰਮੇਸ਼ਵਰ ਦੀ ਆਗਿਆਕਾਰੀ ਵਿੱਚ ਰਹੀਏ, ਵਚਨ ਵਿੱਚ ਚੱਲੀਏ, ਵਫਾਦਾਰੀ ਦੇ ਨਾਲ ਚੱਲੀਏ, ਜਿੱਦਾਂ ਯੂਸਫ ਵਫਾਦਾਰੀ ਦੇ ਵਿੱਚ ਰਿਹਾ, ਮਿਸਰ ਦੇ ਵਿੱਚ ਸੀ ਪਰ ਵਫਾਦਾਰ ਸੀ। ਮਿਸਰ ਵਿੱਚ ਸੀ, ਆਰਾਧਨਾ ਆਪਣੇ ਹੀ ਪਰਮੇਸ਼ਵਰ ਦੀ ਕਰਦਾ ਸੀ। ਇਹ ਨਹੀਂ ਕਿ ਮੈਂ ਇਕੱਲਾ ਆ, ਇਹ ਰਾਜਾ, ਰਾਜੇ ਦੇ ਘਰ ਦੇ ਵਿੱਚ ਮੈਨੂੰ ਗੁਲਾਮ ਕਰਕੇ ਰੱਖਿਆ ਹੋਇਆ ਆ, ਰਾਜੇ ਨੇ ਮੇਰੀ ਪਾਲਣਾ ਪੋਸ਼ਣਾ ਕੀਤੀ, ਇਹਨਾਂ ਨੇ ਮੈਨੂੰ ਟੁੱਕ ਦੇ ਕੇ ਪਾਲਿਆ ਤੇ ਹੁਣ ਮੈਂ ਇਹਨਾਂ ਵਾਲੇ ਕੰਮ ਕਰਨੇ ਸ਼ੁਰੂ ਕਰਦਾ। ਉਹਨੇ ਨਹੀਂ ਕੀਤੇ। ਉੱਥੇ ਯੂਸਫ ਨੇ ਇਹ ਨਹੀਂ ਕਿਹਾ ਕਿ ਮੈਂ ਇਕੱਲਾ ਹੁਣ ਕੀ ਕਰਾਂ। ਬਹੁਤ ਸਾਰੇ ਲੋਕ ਸੰਸਾਰ ਦੇ ਕੰਮਾਂ ਦੇ ਵਿੱਚ ਇਸ ਲਈ ਪੈਂਦੇ, ਕਹਿੰਦੇ ਅਸੀਂ ਇਕੱਲੇ ਕੀ ਕਰੀਏ, ਉਹ ਦਸ ਜਾਣੇ, ਮੈਂ ਇਕੱਲਾ ਕੀ ਕਰਾਂ। ਬਹੁਤ ਸਾਰੇ ਬੱਚੇ ਵਿਦੇਸ਼ਾਂ ਵਿੱਚ ਜਾਂਦੇ, ਉਹ ਪ੍ਰਾਰਥਨਾ ਨਹੀਂ ਕਰਦੇ, ਕਹਿੰਦੇ ਮੇਰੇ ਨਾਲ ਦੇ ਰੂਮਮੇਟਸ ਜਿਹੜੇ ਆ ਉਹ ਪ੍ਰਭੂ ਵਿੱਚ ਨਹੀਂ ਆ, ਮੈਂ ਕਿੱਦਾਂ ਪ੍ਰਾਰਥਨਾ ਕਰ ਸਕਦਾ, ਮੈਂ ਕਿੱਦਾਂ ਚਰਚ ਨੂੰ ਜਾਵਾਂ। ਕੰਮ ਕਰਨ ਵਿਦੇਸ਼ਾਂ ਵਿੱਚ ਜਾਂਦੇ ਆ, ਮੇਰੇ ਨਾਲ ਜਿਹੜੇ ਕਮਰੇ ਵਿੱਚ ਰਹਿੰਦੇ ਉਹ ਪ੍ਰਭੂ ਵਿੱਚ ਨਹੀਂ, ਮੈਂ ਕੀ ਕਰਾਂ। ਕਮਰੇ ਦੇ ਚਾਰ ਬੰਦਿਆਂ ਦਾ ਕਰਕੇ ਤੁਸੀਂ ਆਪਣੇ ਪ੍ਰਭੂ ਨੂੰ ਛੱਡ ਦਿੰਨੇ ਆ ਤੇ ਬਰਕਤਾਂ ਭਾਲਦੇ ਆ ਕਿ ਚੁਣ ਚੁਣ ਕੇ ਸਾਨੂੰ ਮਿਲਣ। ਏਦਾਂ ਨਹੀਂ ਹੁੰਦਾ। ਯੂਸਫ ਉੱਥੇ ਇਕੱਲਾ ਆ, ਪਰ ਉਹਨੇ ਆਪਣੇ ਪਰਮੇਸ਼ਵਰ ਨੂੰ ਨਾਲ ਹੀ ਰੱਖਿਆ ਆ। ਹਾਲੇਲੂਇਆ। ਉਹਨੇ ਰਾਜੇ ਦਾ ਕਰਕੇ, ਰਾਜੇ ਦੇ ਕੀਤੇ ਉਪਕਾਰਾਂ ਦਾ ਕਰਕੇ ਜਾਂ ਰਾਜੇ ਦੇ ਘਰ ਦੇ ਵੱਲੋਂ ਲਾਏ ਹੋਏ ਦੋਸ਼ਾਂ ਦਾ ਕਰਕੇ ਉਹਨੇ ਬੜੀਆਂ ਸਜ਼ਾ ਵੀ ਭੁਗਤੀਆਂ ਆ, ਬਹੁਤ ਕੁਝ ਕੀਤਾ, ਪਰ ਉਹਨੇ ਆਪਣੇ ਪਰਮੇਸ਼ਵਰ ਦਾ ਪੱਲਾ ਨਹੀਂ ਛੱਡਿਆ।
ਅਗਰ ਅੱਜ ਅਸੀਂ ਵੀ ਪਰਮੇਸ਼ਵਰ ਦੇ ਵਚਨ ਨੂੰ, ਆਪਣੇ ਰਚਨਹਾਰ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਪੱਲੇ ਨੂੰ ਫੜ ਕੇ ਰੱਖੀਏ, ਦੁਨੀਆ ਦਾ ਕਰਕੇ ਨਾ ਘਾਬਰੀਏ, ਦੁਨੀਆ ਦੇ ਜਿਹੜੇ ਉਲਾਂਭੇ ਮਿਹਣੇ ਆ ਉਹਨਾਂ ਗੱਲਾਂ ਦਾ ਕਰਕੇ ਆਪਣੇ ਦਿਲ ਨੂੰ ਹੌਲਾ ਨਾ ਕਰੀਏ, ਤਾਂ ਫਿਰ ਇਸ ਦੁਨੀਆ ਦੇ ਲੋਕੀ ਸਾਨੂੰ ਕੀ ਕਹਿਣਗੇ? ਇਸ ਦੁਨੀਆ ਦੇ ਪਾਤਸ਼ਾਹ ਕੀ ਕਹਿਣਗੇ? ਕਹਿਣਗੇ ਆਪਣੇ ਪਿਤਾ ਤੇ ਆਪਣੇ ਘਰਾਣੇ ਨੂੰ ਲੈ ਕੇ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਮਿਸਰ ਦੇਸ਼ ਦੇ ਪਦਾਰਥ ਖਵਾਵਾਂਗਾ। ਹਾਲੇਲੂਇਆ। ਉਹ ਬਰਕਤਾਂ ਜੋ ਇਸ ਧਰਤੀ ਦੀਆਂ ਆ, ਤੁਸੀਂ ਉਹ ਵੀ ਖਾਓਗੇ। ਹਾਲੇਲੂਇਆ। ਇਹਦਾ ਮਤਲਬ ਇਹ ਨਹੀਂ ਹੈ ਕਿ ਅਗਰ ਅਸੀਂ ਪਰਮੇਸ਼ਵਰ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਤੇ ਧਰਤੀ ਦੇ ਪਦਾਰਥ ਨਹੀਂ ਮਿਲਣਗੇ। ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਭਰਮ ਆ ਕਿ ਅਗਰ ਅਸੀਂ ਪਰਮੇਸ਼ਵਰ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਅਸੀਂ ਚੰਗੇ ਘਰ 'ਚ ਨਹੀਂ ਰਹਿ ਸਕਦੇ, ਅਸੀਂ ਚੰਗੇ ਕੱਪੜੇ ਨਹੀਂ ਪਾ ਸਕਦੇ, ਅਸੀਂ ਚੰਗਾ ਖਾਣਾ ਪੀਣਾ ਨਹੀਂ ਖਾ ਸਕਦੇ, ਖਰਿਆ ਸਾਨੂੰ ਮਾਤੜਾਂ ਵਾਲਾ ਜੀਵਨ ਜੀਣਾ ਪੈਣਾ ਆ। ਨਹੀਂ, ਮੈਂ ਤਾਂ ਜਿੰਨਿਆਂ ਨੂੰ ਬਾਈਬਲ ਦੇ ਵਿੱਚ ਪਰਮੇਸ਼ਵਰ ਦੀ ਆਰਾਧਨਾ ਕਰਦਿਆਂ ਹੋਇਆਂ ਦੇਖਿਆ, ਪਰਮੇਸ਼ਵਰ ਦੀ ਆਗਿਆਕਾਰੀ 'ਚ ਚੱਲਦਿਆਂ ਦੇਖਿਆ, ਪਰਮੇਸ਼ਵਰ ਨੇ ਉਹਨਾਂ ਨੂੰ ਨੱਕ ਤੱਕ ਰਜਾਇਆ ਹੈ। ਹਾਲੇਲੂਇਆ, ਹਾਲੇਲੂਇਆ। ਅਬਰਾਹਮ ਨੂੰ ਕੱਢ ਕੇ ਲਿਆਇਆ ਉਜਾੜਾਂ ਦੇ ਵਿੱਚ ਤੇ ਐਸੀਆਂ ਬਰਕਤਾਂ ਦਿੱਤੀਆਂ ਜਿਹੜੀਆਂ ਗਿਣੇ ਜਾਣ ਤੋਂ ਬਾਹਰ ਆ, ਤੇ ਉਹਨੇ ਕਿਹਾ ਕਿ ਅਬਰਾਹਮ ਬਰਕਤਾਂ ਦਾ ਵਾਰਸ ਆ, ਦੂਜਿਆਂ ਦੇ ਲਈ ਵੀ ਬਰਕਤ ਦਾ ਕਾਰਨ ਆ। ਹਾਲੇਲੂਇਆ। ਇਸਹਾਕ ਦੇ ਉੱਤੇ ਬਰਕਤਾਂ ਆਈਆਂ, ਪਰਮੇਸ਼ਵਰ ਦਾ ਦਾਸ ਯਾਕੂਬ ਪਰਮੇਸ਼ਵਰ ਦੇ ਉੱਤੇ ਈਮਾਨ ਰੱਖਦਾ, ਉਹਦੇ ਉੱਤੇ ਬਰਕਤਾਂ ਆਈਆਂ। ਦਾਨੀਅਲ ਦੇ ਉੱਤੇ ਬਰਕਤਾਂ ਆਈਆਂ, ਪਰਮੇਸ਼ਵਰ ਨੇ ਉਹਨੂੰ ਰਾਜੇ ਦੀ ਨਜ਼ਰ ਦੇ ਵਿੱਚ ਉੱਚਾ ਚੱਕਿਆ ਆ। ਕੌਣ ਆ ਜਿਹਨੇ ਪਰਮੇਸ਼ਵਰ ਦੀ ਆਰਾਧਨਾ ਕੀਤਾ ਤੇ ਉਹ ਭੁੱਖਾ ਮਰਿਆ ਹੋਵੇ? ਕੋਈ ਇੱਕ ਵੀ ਨਹੀਂ, ਕੋਈ ਇੱਕ ਵੀ ਨਹੀਂ। ਪਰਮੇਸ਼ਵਰ ਨੇ ਰਜਾਇਆ। ਇੱਥੇ ਵੀ ਉਹ ਕਹਿੰਦਾ ਜਾਓ ਆਪਣੇ ਬਾਕੀ ਲੋਕਾਂ ਨੂੰ ਵੀ ਲੈ ਆਓ, ਧਰਤੀ ਦੇ ਪਦਾਰਥ ਖਾਣਗੇ। ਕਹਿੰਦਾ ਮਿਸਰ ਦੇ ਪਦਾਰਥ ਖਾਣਗੇ। ਔਰ ਵਚਨ ਦੇ ਵਿੱਚ ਲਿਖਿਆ, ਕਹਿੰਦਾ ਤੁਸੀਂ ਦੁਸ਼ਟਾਂ ਦਾ ਧਨ ਖਾਓਗੇ। ਹਾਲੇਲੂਇਆ। ਮਿਸਰ ਕੀ ਆ? ਦੁਸ਼ਟਪੁਣਾ। ਪਰ ਖਾਏਗਾ ਕੌਣ? ਪਰਮੇਸ਼ਵਰ ਦੇ ਲੋਕ। ਹਾਲੇਲੂਇਆ। ਇਹ ਗਹਿਰੀ ਗੱਲ ਆ, ਸਿਰਫ ਸਮਝਦਾਰਾਂ ਦੀ ਸਮਝ ਦੇ ਵਿੱਚ ਆਉਣ ਵਾਲੀ ਆ। ਔਰ ਕਹਿੰਦਾ ਮੈਂ ਤੁਹਾਨੂੰ ਮਿਸਰ ਦੇਸ਼ ਦੇ ਪਦਾਰਥ ਦੇਵਾਂਗਾ ਔਰ ਤੁਸੀਂ ਦੇਸ਼ ਦੀ ਚਿਕਨਾਈ ਖਾਓਗੇ। ਉਹ ਚੀਜ਼ਾਂ ਜੋ ਸੰਸਾਰ ਦੀਆਂ ਆ, ਬਿਹਤਰੀਨ ਆ, ਉਹ ਤੁਹਾਡੇ ਘਰਾਂ ਵਿੱਚ ਹੋਣਗੀਆਂ।